ਮੈਂ ਮੋਹਨ ਮਨਿੰਦਰ ਸਿੰਘ ਮੋਨੂ, ਪ੍ਰੋਪਰਾਈਟਰ ਜੋਈਆਂ ਜੈਵਿਕ ਖਾਦ ਸਟੋਰ ਬੁਢਲਾਡਾ, ਦੁਕਾਨ ਨੰਬਰ ਪਚੱਤਰ, ਗ੍ਰੇਨ ਮਾਰਕੀਟ ਬੁਢਲਾਡਾ ਤੋਂ ਗੱਲ ਕਰ ਰਿਹਾ। ਮੈਂ IFSA ਕੰਪਨੀ ਦਾ ਪਿਛਲੇ ਦੋ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ। ਮੈਂ ਇਸ ਦਾ ਖੁਦ ਡਿਸਟ੍ਰੀਬਿਊਟਰ ਵੀ ਹਾਂ ਅਤੇ ਰਿਟੇਲ ਵੀ ਕਰ ਰਿਹਾ। ਇਸ ਦੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ, ਜਿਵੇਂ ਕਿ ਮੱਕੀ, ਜਵਾਰ, ਬਾਜਰਾ, ਮੂੰਗੀ, ਕਣਕ, ਬਹੁਤ ਸਾਰੀਆਂ ਕਿਸਮਾਂ ਆਉਂਦੀਆਂ ਨੇ। ਜ਼ਿਮੀਂਦਾਰਾਂ ਦੀ ਪਸੰਦ ਹੈ ਮੇਨ ਬੰਸੀ ਗੋਲਡ ਦੇ ਨਾਮ ਦੇ ਉੱਤੇ ਮੂੰਗੀ ਆਉਂਦੀ ਹੈ। ਇਹ ਬਹੁਤ ਹੀ ਵਧੀਆ ਵੈਰਾਈਟੀ ਹੈ। ਕਣਕ ਵਾਲੇ, ਅਗੇਤੀ ਕਣਕ ਵਾਲੇ ਵਾਹਣਾਂ ਦੇ ਵਿੱਚ ਇਹ ਬਹੁਤ ਹੀ ਕਾਮਯਾਬ ਹੈ। ਜਿਵੇਂ ਕਿ ਜ਼ਿਮੀਂਦਾਰ ਇਸ ਨੂੰ ਵੱਧ ਤਰਜੀਹ ਦਿੰਦੇ ਆ। ਇਹ ਸੱਠ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਹ ਤੀਹ ਤੋਂ ਪੈਂਤੀ ਦਿਨਾਂ ਤੱਕ ਫਲ ਦੀ ਅਵਧੀ ਵਿੱਚ ਆ ਜਾਂਦੀ ਹੈ, ਫਲ ਚੱਕਣਾ ਸ਼ੁਰੂ ਕਰ ਦਿੰਦੀ ਹੈ। ਇਹ ਤਿੰਨ ਤੋਂ ਚਾਰ ਵਾਰ ਫਲ ਦਿੰਦੀ ਹੈ। ਇਸ ਨੂੰ ਪੀਲਾ ਰੋਗ ਬਿਲਕੁਲ ਨਹੀਂ ਆਉਂਦਾ। ਬਾਕੀ ਜ਼ਿਮੀਂਦਾਰਾਂ ਦੀ ਔਸਤਨ ਜੋ ਸੁਣੀ ਹੈ, ਉਹ ਅੱਠ ਤੋਂ ਦਸ ਕੁਆਂਟਲ ਝਾੜ ਨੋਰਮਲ ਇਸ ਦਾ ਦੱਸਿਆ ਜਾਂਦਾ ਅਤੇ ਇਹ ਜ਼ਿਮੀਂਦਾਰਾਂ ਦੀ ਬਹੁਤ ਮਨਪਸੰਦ ਵੈਰਾਈਟੀ ਹੈ।